ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ, ਸ਼ਾਮ ਦਾ ਵੇਲਾ ਵਾ, ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਹੈ, ਪੰਛੀ ਬੋਲ ਰਹੇ ਨੇ, ਵਾਪਸ ਘਰਾਂ ਨੂੰ ਜਾ ਰਹੇ ਨੇ ਤੇ ਥੋੜ੍ਹੀ ਡਿਸਟਰਬੈਂਸ ਹੋਏਗੀ ਤੇ ਪਲੀਜ਼ ਮਾਫ ਕਰਨਾ। ਤੇ ਅੱਜ ਮੈਂ ਤੁਹਾਡੇ ਨਾਲ ਜਿਸ ਵਿਸ਼ੇ ਤੇ ਗੱਲ ਕਰਨ ਜਾ ਰਹੀ ਹਾਂ, ਸਾਡੀ ਜ਼ਿੰਦਗੀ ਦਾ ਬਹੁਤ ਹੀ ਜ਼ਰੂਰੀ ਵਿਸ਼ਾ ਆ। ਸਾਡੀ ਜ਼ਿੰਦਗੀ ਦਾ ਮਤਲਬ ਕਿ ਵਿਸ਼ਾ ਨਹੀਂ ਆ, ਉਹ ਮਹੱਤਵਪੂਰਨ ਹਿੱਸਾ ਆ ਸਾਡੀ ਜ਼ਿੰਦਗੀ ਦਾ, ਕਦਰ। ਅਸੀਂ ਆਪਣੀ ਕਦਰ ਆਪ ਹੀ ਵਧਾ ਲੈਂਦੇ ਹਾਂ ਤੇ ਆਪ ਹੀ ਘਟਾ ਲੈਂਦੇ ਹਾਂ। ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੀ ਜਿਨ੍ਹਾਂ ਨਾਲ ਅਸੀਂ ਆਪਣੀ ਕਦਰ ਜਿਹੜੀ ਆ ਉਹ ਵਧਾ ਸਕਦੇ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਚੈਨਲ ਨਾਲ ਬਣੇ ਰਹੋਗੇ, ਇਸ ਵੀਡੀਓ ਨਾਲ ਬਣੇ ਰਹੋਗੇ ਤੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਮੈਂ ਕੁਝ ਪੁਆਇੰਟ ਲਿਖੇ ਹੋਏ ਆ ਜਿਨ੍ਹਾਂ ਦੀ ਵਰਤੋਂ ਕਰਕੇ ਅਸੀਂ ਆਪਣੀ ਜ਼ਿੰਦਗੀ ਵਿੱਚ ਉਹਨਾਂ ਨੂੰ ਲਾਗੂ ਕਰਕੇ ਆਪਣੀ ਜਿਹੜੀ ਕਦਰ ਆ ਨਾ, ਉਹ ਬਹੁਤ ਵਧਾ ਸਕਦੇ ਹਾਂ। ਨੰਬਰ 1, ਖੁਦ ਦੀ ਵੈਲਿਊ ਕਰੋ। ਪਹਿਲਾਂ ਆਪਣੀ ਵੈਲਿਊ ਖੁਦ ਕਰੋ। ਤੁਹਾਨੂੰ ਕੀ ਪਸੰਦ ਆ, ਕੀ ਨਹੀਂ ਪਸੰਦ, ਉਸ ਨੂੰ ਮਹੱਤਵ ਦਿਓ। ਆਪਣੀਆਂ ਜ਼ਰੂਰਤਾਂ ਨੂੰ ਜਿਹੜਾ ਵਾ ਉਹ ਅਹਿਮ ਰੱਖੋ, ਠੀਕ ਹੈ? ਆਪਣੀਆਂ ਜ਼ਰੂਰਤਾਂ ਨੂੰ ਨਜ਼ਰ ਅੰਦਾਜ਼ ਨਾ ਕਰਿਆ ਕਰੋ। ਜਦੋਂ ਤੁਸੀਂ ਆਪਣੀਆਂ ਜ਼ਰੂਰਤਾਂ ਨੂੰ ਨਜ਼ਰ ਅੰਦਾਜ਼ ਕਰਦੇ ਹੋ ਤਾਂ ਉਹਦੇ ਨਾਲ ਤੁਹਾਨੂੰ ਤੇ ਇੰਝ ਲੱਗਦਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਸੀਂ ਹੈ ਨਾ ਦੂਜਿਆਂ ਦਾ ਧਿਆਨ ਜ਼ਿਆਦਾ ਰੱਖਣ ਡੇ ਜੇ ਤੇ ਆਪਣੇ ਆਪ ਨੂੰ ਚਲੋ ਕੋਈ ਗੱਲ ਨਹੀਂ, ਆਪ ਦਾ ਤੇ ਕੋਈ ਗੱਲ ਨਹੀਂ, ਹੈ ਨਾ। ਇਸ ਚੱਕਰ ਵਿੱਚ ਕਿਤੇ ਨਾ ਕਿਤੇ ਤੁਸੀਂ ਭੁੱਲ ਜਾਂਦੇ ਹੋ ਕਿ ਇਹ ਚੀਜ਼ ਜਿਹੜੀ ਆ ਉਹ ਤੁਹਾਡੀ ਕਦਰ ਘਟਾ ਰਹੀ ਆ। ਨੰਬਰ 2, ਆਪਣੇ ਬਾਰੇ ਨੈਗੇਟਿਵ ਨਾ ਬੋਲੋ। ਤੁਸੀਂ ਕਦੇ ਵੀ ਕਿਸੇ ਨੂੰ ਇਹ ਨਾ ਕਿਹਾ ਕਰੋ ਕਿ ਮੇਰੇ ਵਿੱਚ ਆਹ ਕਮੀ ਆ, ਮੈਂ ਇੱਦਾਂ ਦੀ ਆ ਜਾਂ ਮੈਂ ਇੱਦਾਂ ਦਾ ਆ, ਹੈ ਨਾ। ਆਪਣਾ ਕੋਈ ਵੀ ਕਮੀ ਜਿਹੜੀ ਆ ਉਹ ਕਿਸੇ ਨਾਲ ਨਾ ਸ਼ੇਅਰ ਕਰਿਆ ਕਰੋ, ਕਿਉਂਕਿ ਇਸ ਨਾਲ ਤੁਹਾਡੀ ਜਿਹੜੀ ਕਦਰ ਘੱਟਦੀ ਆ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਿੱਚ ਆਹ ਕਮੀ ਆ, ਪਰ ਹੋ ਸਕਦਾ ਅਗਲੇ ਨੂੰ ਉਹ ਨਜ਼ਰ ਨਾ ਆ ਰਹੀ ਹੋਵੇ। ਜਦੋਂ ਤੁਸੀਂ ਦੱਸ ਦਿੰਦੇ ਹੋ ਤਾਂ ਉਹ ਸਾਰਿਆਂ ਨੂੰ ਫਿਰ ਲੱਗਣ ਲੱਗ ਜਾਂਦਾ ਆ, ਤੁਹਾਨੂੰ ਉਹ ਜਿਹੜੀ ਕਮੀ ਆ ਨਾ ਹੋਰ ਵੀ ਜ਼ਿਆਦਾ ਫਿਰ ਉੱਘੜ ਕੇ ਨਜ਼ਰ ਆਉਣ ਲੱਗ ਜਾਂਦੀ ਹੈ। ਇਸ ਕਰਕੇ ਕਦੇ ਵੀ ਆਪਣੀਆਂ ਕਮੀਆਂ ਨਾ ਦੱਸਿਆ ਕਰੋ, ਉਹਦੀ ਬਜਾਏ ਤੁਸੀਂ ਉਹਨਾਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਨੰਬਰ 3, ਆਪਣੇ ਮੂੰਹੋਂ ਮੀਆਂ ਮਿੱਠੂ ਨਾ ਬਣੋ। ਜਦੋਂ ਕੁਛ ਲੋਕ ਤੁਸੀਂ ਦੇਖੇ ਹੋਣਗੇ ਕਿ ਆਪਣੀਆਂ ਸਿਫਤਾਂ ਹੀ ਕਰੀ ਜਾਂਦੇ ਨੇ, ਆਪਣੀ ਸਫਲਤਾ ਦਾ ਰਾਜ਼ ਦੱਸਦੇ ਨੇ ਕਿ ਮੈਂ ਇੱਦਾਂ ਇੱਦਾਂ ਜਾ ਕੇ ਇੰਨਾ ਸਟਰਗਲ ਕੀਤਾ, ਮੈਂ ਆਹ ਸਫਲਤਾ ਇਵੇਂ ਹਾਸਲ ਕੀਤੀ। ਪਲੀਜ਼ ਡਿਸਟਰਬ ਨਾ ਕਰੋ। ਤੇ ਉਹ ਜਦੋਂ ਸਫਲਤਾ ਦਾ ਰਾਜ਼ ਦੱਸਦੇ ਨੇ, ਇੱਕ ਦੋ ਵਾਰੀ ਤਾਂ ਉਹ ਚੰਗਾ ਵੀ ਲੱਗਦਾ ਆ, ਪਰ ਜਦੋਂ ਵਾਰ-ਵਾਰ ਉਹ ਜਿੱਦਾਂ ਅਹਿਸਾਨ ਜਤਾਉਂਦੇ ਨੇ, ਵਾਰ-ਵਾਰ ਦੱਸੀ ਜਾਂਦੇ ਨੇ ਕਿ ਅਸੀਂ ਇੱਦਾਂ ਕੀਤਾ, ਅਸੀਂ ਉੱਦਾਂ ਕੀਤਾ, ਮੇਰੇ ਕੋਲ ਆਹ ਆ, ਹੈ ਨਾ, ਮੈਂ ਇੰਨੀ ਐਸ਼ ਕਰਦਾ ਆ, ਮੈਂ ਇੰਨੀ ਮਿਹਨਤ ਕੀਤੀ ਆ। ਚਲੋ ਕਿਤੇ ਨਾ ਕਿਤੇ ਉਹਨਾਂ ਦੀ, ਹੈ ਨਾ, ਸਫਲਤਾ ਦਾ ਰਾਜ਼, ਜਿਹੜੀ ਸਫਲਤਾ ਵਾ ਉਹ ਦੱਸਣੀ ਕਦੀ ਤਾਂ ਠੀਕ ਆ, ਪਰ ਜਦੋਂ ਹਰ ਵਾਰ ਹੀ ਅਸੀਂ ਆਪਣੇ ਮੂੰਹੋਂ ਆਪਣੀਆਂ ਸਿਫਤਾਂ ਕਰੀ ਜਾਂਦੇ ਹਾਂ ਤਾਂ ਉਹ ਸਾਡੀ ਵੈਲਿਊ ਘਟਾਉਂਦਾ ਆ।
ਇਸ ਕਰਕੇ ਜਦੋਂ ਵੀ, ਕਿਉਂਕਿ ਤੁਹਾਡਾ ਕੰਮ ਤਾਂ ਸਾਰਿਆਂ ਨੂੰ ਨਜ਼ਰ ਆਉਂਦਾ, ਜਦੋਂ ਤੁਸੀਂ ਕੁਛ ਚੰਗਾ ਕੀਤਾ ਹੁੰਦਾ ਤਾਂ ਐਟੋਮੈਟਿਕਲੀ ਸਭ ਨੂੰ ਨਜ਼ਰ ਆਵੇਗਾ ਹੀ ਆਵੇਗਾ। ਅਤੇ ਆਪਣੇ ਮੂੰਹੋਂ ਜਦੋਂ ਅਸੀਂ ਵਾਰ-ਵਾਰ ਦੱਸਦੇ ਹਾਂ ਤਾਂ ਉਹ ਚੀਜ਼ ਚੰਗੀ ਨਹੀਂ ਲੱਗਦੀ, ਇਹਦੇ ਨਾਲ ਤੁਹਾਡੀ ਕਦਰ ਘੱਟਦੀ ਆ। ਨੰਬਰ 4, ਆਪਣੀਆਂ ਹੱਦਾਂ ਤੈਅ ਕਰੋ। ਕੁਛ ਆਪਣੀਆਂ ਜਿਹੜੀਆਂ ਬਾਊਂਡਰੀਜ਼ ਆ ਨਾ, ਉਹਨਾਂ ਨੂੰ ਮੈਂ ਅੱਗੇ ਵੀ ਜਿਹੜੀ ਇੱਕ ਵੀਡੀਓ ਸੀ ਨਾ ਕੌਨਫੀਡੈਂਸ ਵਾਲੀ, ਉਹ 'ਚ ਦੱਸਿਆ ਕਿ ਸੈਟ ਆਫ ਬਾਊਂਡਰੀਜ਼, ਇਹਦੇ ਵਾਸਤੇ ਵੀ, ਕਦਰ ਵਾਸਤੇ ਵੀ ਸੇਮ ਪੁਆਇੰਟ ਆ ਕਿ ਤੁਹਾਨੂੰ ਆਪਣੀਆਂ ਹੱਦਾਂ ਤੈਅ ਕਰਨੀਆਂ ਚਾਹੀਦੀਆਂ। ਕੋਈ ਤੁਹਾਡੇ ਨਾਲ ਕਿਵੇਂ ਗੱਲ ਕਰ ਰਿਹਾ ਆ, ਤੁਹਾਨੂੰ ਇਹ ਧਿਆਨ ਰੱਖਣਾ ਚਾਹੀਦਾ ਆ ਕਿ ਤੁਹਾਡੇ ਨਾਲ ਕਿਹੜੀ ਭਾਸ਼ਾ ਵਿੱਚ ਗੱਲ ਹੋ ਰਹੀ ਆ ਅਤੇ ਕਿਸ ਲਹਿਜੇ ਨਾਲ ਗੱਲ ਹੋ ਰਹੀ ਆ। ਜੇਕਰ ਤਾਂ ਭਾਸ਼ਾ ਵਧੀਆ ਵਰਤੋਂ ਜਾ ਰਹੀ ਆ ਤਾਂ ਕੋਈ ਠੀਕ ਆ, ਜੇਕਰ ਤੁਹਾਨੂੰ ਲੱਗ ਰਿਹਾ ਕਿ ਕਿਤੇ ਨਾ ਕਿਤੇ ਤੁਹਾਡਾ ਇਹ ਨਿਰਾਦਰੀ ਹੋ ਰਹੀ ਆ, ਤੁਹਾਡਾ ਮਜ਼ਾਕ ਬਣਾਇਆ ਜਾ ਰਿਹਾ, ਤਾਂ ਉਸ ਟਾਈਮ ਤੁਸੀਂ ਚੁੱਪ ਨਾ ਬੈਠੋ। ਤੁਸੀਂ ਅਗਲੇ ਬੰਦੇ ਨੂੰ ਅਹਿਸਾਸ ਕਰਵਾਓ ਕਿ ਇਹ ਕੰਮ ਜਿਹੜਾ ਜੋ ਤੁਸੀਂ ਕਰ ਰਹੇ ਹੋ ਮੈਨੂੰ ਅਸਵੀਕਾਰ ਆ, ਮੈਨੂੰ ਉਹ ਪਸੰਦ ਨਹੀਂ ਆ। ਅਗਲਾ ਬੰਦਾ ਦੂਸਰੀ ਵਾਰ ਉਹ ਰਿਪੀਟ ਨਹੀਂ ਕਰੇਗਾ। ਨੰਬਰ 4 ਤੋਂ ਬਾਅਦ ਕੀ ਨੰਬਰ 5, ਉਹਨਾਂ ਲੋਕਾਂ ਤੋਂ ਦੂਰ ਰਹੋ ਜੋ ਤੁਹਾਡੀ ਕਦਰ ਨਹੀਂ ਕਰਦੇ। ਕਈ ਵਾਰੀ ਅਸੀਂ ਨਾ ਆਪਣੀ ਜ਼ਿੰਦਗੀ ਵਿੱਚ ਇੱਦਾਂ ਕਰਦੇ ਹਾਂ ਕਿ ਆਪਾਂ ਹਮੇਸ਼ਾ ਇੱਕ ਇੱਕ ਦੋ ਰਿਸ਼ਤੇ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦੇ ਪਿੱਛੇ ਮਤਲਬ ਕਿ ਇੱਦਾਂ ਹੱਥ ਧੋ ਕੇ ਪੈ ਜਾਂਦੇ ਹਾਂ ਖੁਦ ਹੀ, ਭਾਵੇਂ ਉਹ ਤੁਹਾਨੂੰ ਕੁਛ ਜਾਣਦੇ ਵੀ ਨਾ ਹੋਣ, ਤਾਂ ਅਸੀਂ ਆਪਣੀ ਕਦਰ ਆਪ ਹੀ ਘਟਾ ਲੈਂਦੇ। ਉਹ ਤੁਹਾਡੀ ਕਦਰ ਵੀ ਨਹੀਂ ਕਰ ਰਹੇ ਹੁੰਦੇ ਅਤੇ ਤੁਸੀਂ ਫਿਰ ਵੀ ਉਹਨਾਂ ਨੂੰ ਜਿਹੜਾ ਵਾ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦੇ ਹੋ। ਇੱਕ ਅਜਿਹੀ ਲਿਸਟ ਬਣਾਓ ਜਿਨ੍ਹਾਂ ਵਿੱਚ ਤੁਹਾਨੂੰ ਲੱਗਦਾ ਕਿ ਇਹ ਬੰਦੇ ਮੇਰੀ ਕਦਰ ਨਹੀਂ ਕਰਦੇ, ਤੁਹਾਨੂੰ ਅਹਿਸਾਸ ਹੋ ਰਿਹਾ ਆ ਕਿ ਇਹ ਕਦਰ ਨਹੀਂ ਕਰਦੇ, ਅਤੇ ਇੱਕ ਉਹਨਾਂ ਦੀ ਲਿਸਟ ਬਣਾਓ ਜਿਹੜੇ ਕਦਰ ਕਰਦੇ ਆ। ਜਿਹੜੇ ਕਦਰ ਨਹੀਂ ਕਰਦੇ ਉਹਨਾਂ ਨੂੰ ਮਹੱਤਵ ਦੇਣਾ ਛੱਡ ਦਿਓ, ਉਹਨਾਂ ਦੀ ਟੈਨਸ਼ਨ ਲੈਣੀ ਛੱਡ ਦਿਓ, ਅਤੇ ਜਿਹੜੇ ਤੁਹਾਡੀ ਕਦਰ ਕਰਦੇ ਆ ਉਹਨਾਂ 'ਤੇ ਆਪਣੀ ਜਿਹੜੀ ਊਰਜਾ ਆ, ਆਪਣੀ ਐਨਰਜੀ ਆ, ਉਹਨੂੰ ਜਿਹੜਾ ਵਾ ਤੁਸੀਂ ਸਪੈਂਡ ਕਰੋ। ਇਹਦੇ ਨਾਲ ਤੁਹਾਨੂੰ ਤੁਹਾਡੀ ਊਰਜਾ ਵਧੇਗੀ। ਜੇਕਰ ਜਿਹੜੇ ਬੰਦੇ ਤੁਹਾਡੀ ਕਦਰ ਕਰਦੇ ਆ, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਆਪਣੀ ਕਦਰ ਜਿਹੜੀ ਆ ਉਹ ਵਧਾਉਂਦੇ ਹੋ, ਘਟਾਉਂਦੇ ਨਹੀਂ ਹੋ। ਅਤੇ ਜਿਹੜੇ ਤੁਹਾਡੀ ਕਦਰ ਕਰਦੇ ਨਹੀਂ, ਉਹਨਾਂ ਨੂੰ ਜਦੋਂ ਤੁਸੀਂ ਆਪਣੀ ਐਨਰਜੀ ਦਿੰਦੇ ਹੋ ਨਾ, ਊਰਜਾ ਉਹਨਾਂ 'ਤੇ ਆਪਣੀ ਵੇਸਟ ਕਰਦੇ ਹੋ, ਤਾਂ ਉਹ ਸੱਚੀ ਵੇਸਟ ਹੀ ਹੁੰਦੀ ਆ। ਨੰਬਰ 6, ਆਪਣਾ ਇੱਕ ਟੀਚਾ ਮਿੱਥੋ, ਕਿਉਂਕਿ ਜਿਹੜੀ ਦੁਨੀਆ ਵਾ ਨਾ ਸਿਰਫ ਉਸ ਬੰਦੇ ਦੀ ਕਦਰ ਕਰਦੀ ਜਿਹੜਾ ਬੰਦਾ ਆਪਣੀ ਜ਼ਿੰਦਗੀ ਵਿੱਚ ਸੀਰੀਅਸ ਆ। ਜ਼ਿੰਦਗੀ ਪ੍ਰਤੀ ਸੀਰੀਅਸ ਹੋਵੇ ਤਾਂ ਫਿਰ ਹੀ ਮਤਲਬ ਕਿ ਉਹ ਬੰਦੇ ਦੀ ਵੈਲਿਊ ਹੁੰਦੀ ਆ। ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਲੈ ਕੇ ਸੀਰੀਅਸ ਹੀ ਨਹੀਂ ਹੋ ਤਾਂ ਤੁਹਾਡੀ ਕੋਈ ਨਹੀਂ ਕਦਰ ਕਰੇਗਾ। ਜਿੰਨਾ ਚਿਰ ਤੁਹਾਨੂੰ ਲੱਗਦਾ ਤੁਸੀਂ ਬਿਲਕੁਲ ਫਰੀ, ਤੁਹਾਡਾ ਦਿਮਾਗ ਵੀ ਇੰਨਾ ਡਲ ਹੋ ਜਾਏਗਾ ਨਾ ਜੇਕਰ ਤੁਸੀਂ ਫਰੀ ਰਹੋਗੇ ਤਾਂ। ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਲੈ ਕੇ ਸੀਰੀਅਸ ਹੋ, ਕੁਛ ਕਰਨਾ ਚਾਹੁੰਦੇ ਹੋ ਜਾਂ ਕੁਛ ਕਰ ਰਹੇ ਹੋ, ਤਾਂ ਤੁਹਾਡਾ ਇੰਪਰੈਸ਼ਨ ਆਪਣੇ ਆਪ ਹੀ ਵਧੇਗਾ, ਤੁਹਾਡੀ ਕਦਰ ਵਧੇਗੀ।
ਨੰਬਰ 7, ਕੁਛ ਨਵਾਂ ਸਿੱਖੋ, ਕੁਛ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ। ਇਹਦੇ ਨਾਲ ਜਿਹੜਾ ਵਾ ਨਾ ਬਹੁਤ ਵਧੀਆ ਇਫੈਕਟ ਪੈਂਦਾ। ਜੇ ਤੁਹਾਨੂੰ ਕੋਈ ਵੀ ਚੀਜ਼ ਸਿੱਖਣ ਵਿੱਚ ਇੰਟਰਸਟ ਆ, ਤੁਹਾਨੂੰ ਸਿੱਖਿਆ ਕਰੋ। ਜੇ ਤੁਹਾਨੂੰ ਡਰਾਈਵਿੰਗ ਸਿੱਖਣਾ ਪਸੰਦ ਆ, ਜੇਕਰ ਮੰਨ ਲਓ ਇੱਕ ਵੂਮਨ ਵਾਸਤੇ ਜਿਹੜੀ ਆ ਕਾਰ ਡਰਾਈਵ ਕਰਨਾ ਬਹੁਤ ਹੀ ਮਤਲਬ ਕਿ ਵੱਡਾ ਕੰਮ ਆ, ਜੇਕਰ ਉਹ ਸਿੱਖ ਲਏਗੀ ਨਾ ਤਾਂ ਕਿੰਨਾ ਵਧੀਆ ਇਫੈਕਟ ਪੈਂਦਾ ਆ, ਹੈ ਨਾ। ਕੁਛ ਨਵਾਂ ਨਵਾਂ ਸਿੱਖਿਆ ਕਰੋ, ਕੁਛ ਜੋ ਵੀ ਤੁਹਾਨੂੰ ਪਸੰਦ ਆ, ਪੇਂਟਿੰਗ, ਸਟਿਚਿੰਗ ਜਾਂ ਕੰਪਿਊਟਰ ਦੀ ਨੌਲੇਜ, ਕੁਛ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਿੱਖਣਾ ਚਾਹੀਦਾ ਆ। ਨੰਬਰ 8, ਆਪਣੀਆਂ ਕਮਜ਼ੋਰੀਆਂ ਸੁਧਾਰੋ। ਜਿੱਥੇ ਤੁਹਾਨੂੰ ਲੱਗਦਾ ਨਾ ਕਿ ਇਹ ਮੇਰੀ ਕਮਜ਼ੋਰੀ ਆ, ਉੱਥੇ ਉਹਨੂੰ ਸੁਧਾਰੋ। ਜਦੋਂ ਤੁਸੀਂ ਉਹਨਾਂ ਨੂੰ ਹੋਰ ਤਰਾਸ਼ਦੇ ਹੋ ਤਾਂ ਤੁਹਾਨੂੰ ਕਿਸੇ ਹੋਰ ਦੀ ਪ੍ਰਸ਼ੰਸਾ ਦੀ ਲੋੜ ਨਹੀਂ ਪੈਂਦੀ। ਜਦੋਂ ਤੁਹਾਨੂੰ ਲੱਗਦਾ ਨਾ ਕਿ ਮੇਰੀ ਇੱਥੇ ਵੀਕਨੈਸ ਆ, ਅਤੇ ਜਦੋਂ ਤੁਸੀਂ ਉਹਨੂੰ ਠੀਕ ਕਰ ਲੈਂਦੇ ਹੋ, ਤਰਾਸ਼ ਦਿੰਦੇ ਹੋ, ਅਤੇ ਜਿਹੜੀ ਤੁਸੀਂ ਸੋਚਦੇ ਹੋ ਨਾ ਕਿ ਹਾਂ ਮੈਨੂੰ ਉਹ ਪ੍ਰਸ਼ੰਸਾ ਚਾਹੀਦੀ ਆ, ਤੁਹਾਨੂੰ ਕਦੇ ਮਹਿਸੂਸ ਨਹੀਂ ਹੋਏਗੀ। ਤੁਹਾਨੂੰ ਲੱਗੇਗਾ ਹੀ ਨਾ, ਤੁਸੀਂ ਕਹਿਣਾ ਕਿ ਠੀਕ ਹੈ, ਨੋਰਮਲ ਗੱਲ ਆ। ਜਦੋਂ ਤੁਹਾਡੀ ਕੋਈ ਵੀਕਨੈਸ ਹੁੰਦੀ ਹੈ, ਤੁਹਾਨੂੰ ਉਦੋਂ ਬਹੁਤ ਜ਼ਿਆਦਾ ਫੀਲ ਹੁੰਦਾ ਹੈ। ਇਸ ਕਰਕੇ ਮੇਰਾ ਇਹੀ ਕਹਿਣਾ ਹੈ ਕਿ ਆਪਣੀ ਜਿਹੜੀ ਵੀਕਨੈਸ ਹੈ ਨਾ, ਕੋਸ਼ਿਸ਼ ਕਰਿਆ ਕਰੋ, ਕੁਛ ਵੀ ਹੋ ਸਕਦਾ ਹੈ, ਸੁਧਾਰਨ ਦੀ ਕੋਸ਼ਿਸ਼ ਕਰਿਆ ਕਰੋ। ਆਰਥਿਕ ਤੌਰ 'ਤੇ ਨਿਰਭਰ ਬਣੋ। ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕੁਛ ਨਾ ਕੁਛ ਅਜਿਹਾ ਕਰੋ ਜਿਹਦੇ ਨਾਲ ਤੁਸੀਂ ਆਪਣਾ ਖਰਚਾ ਜਿਹੜਾ ਉਹ ਆਪ ਕੱਢ ਸਕੋ। ਜ਼ਰੂਰੀ ਨਹੀਂ ਕਿ ਇਸ ਵਾਸਤੇ ਤੁਹਾਡੇ ਕੋਲ ਕੁਛ ਹੋਣਾ ਹੀ ਜ਼ਰੂਰੀ ਆ, ਤੁਹਾਡੇ ਕੋਲ ਡਿਗਰੀਜ਼ ਹੋਣੀਆਂ ਜ਼ਰੂਰੀ ਆ ਜਾਂ ਤੁਹਾਡੇ ਕੋਲ ਕੋਈ ਮਤਲਬ ਕਿ ਸਕਿੱਲ ਹੋਣੀ ਜ਼ਰੂਰੀ ਆ। ਜੇ ਮੰਨ ਲਓ ਤੁਹਾਡੇ ਕੋਲ ਨਹੀਂ ਵੀ ਆ ਤਾਂ ਤੁਸੀਂ ਸਿੱਖੋ, ਸਿੱਖ ਕੇ ਉਸ ਚੀਜ਼ ਨੂੰ ਯੂਜ਼ ਕਰੋ, ਹੈ ਨਾ, ਅੱਗੇ ਸਿਖਾਓ, ਤਾਂ ਕਿ ਤੁਹਾਡੇ ਕੋਲ ਥੋੜ੍ਹੀ ਬਹੁਤੀ ਇਨਕਮ ਹੋਵੇ ਜਿਹਦੇ ਨਾਲ ਤੁਸੀਂ ਆਪਣੀ ਆਰਥਿਕ ਤੌਰ 'ਤੇ ਤਰੱਕੀ ਕਰ ਸਕੋ, ਤੁਸੀਂ ਆਪਣਾ ਜਿਹੜਾ ਆਪਣਾ ਖਰਚੇ, ਛੋਟੇ ਮੋਟੇ ਖਰਚਿਆਂ ਲਈ ਆਪ ਡਿਪੈਂਡ ਹੋ ਸਕੋ। ਇਸ ਚੀਜ਼ ਨਾਲ ਜਿਹੜਾ ਨਾ ਤੁਹਾਡੀ ਸੱਚੀ ਤੁਹਾਨੂੰ ਆਪਣੇ ਆਪ, ਜਦੋਂ ਤੁਸੀਂ ਇਸ ਚੀਜ਼ ਨਾਲ ਇਹ ਚੀਜ਼ ਕਰੋਗੇ ਨਾ, ਤੁਹਾਡੀ ਕਦਰ ਖੁਦ ਤੁਸੀਂ ਆਪ ਕਰੋਗੇ। ਅਤੇ ਆਪ ਜਦੋਂ ਤੁਸੀਂ ਆਪਣੀ ਕਦਰ ਕਰਨੀ ਸ਼ੁਰੂ ਕਰ ਦਿੰਦੇ ਹੋ ਨਾ, ਤਾਂ ਫਿਰ ਕੋਈ ਨਹੀਂ ਰੋਕ ਸਕਦਾ ਤੁਹਾਡੀ ਕਦਰ ਕਰਨ ਤੋਂ। ਅਤੇ ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼, ਮੈਂ ਇਸ ਚੈਨਲ 'ਤੇ ਨਵੀਂ ਹਾਂ, ਬਹੁਤ ਜ਼ਿਆਦਾ ਨਵੀਂ ਹਾਂ। ਮੈਂ ਬੋਲਣ ਦਾ ਮਤਲਬ ਕਿ ਢੰਗ ਜਿਹੜਾ ਵਾ ਮੇਰਾ ਬਹੁਤ ਹੀ ਕਮਜ਼ੋਰ ਆ। ਅਤੇ ਦੂਸਰੀ ਗੱਲ ਕਿ ਮੇਰੇ ਕੋਲ ਕੋਈ ਸੋਰਸ ਨਹੀਂ ਹੈਗਾ, ਹੈ ਨਾ। ਹੁਣ ਵੀ ਮੈਂ ਬਾਹਰ ਬੈਠੀ ਹਾਂ, ਬਾਹਰ ਬਹਿ ਕੇ ਗਰਮੀ 'ਚ ਵੀਡੀਓ ਬਣਾ ਰਹੀ ਹਾਂ। ਪਲੀਜ਼ ਇਸ ਚੈਨਲ ਮੈਨੂੰ ਸਪੋਰਟ ਚਾਹੀਦੀ ਹੈ। ਮੈਨੂੰ ਇਹ ਨਹੀਂ ਚਾਹੀਦਾ ਕਿ ਮੈਨੂੰ YouTube ਕੋਲੋਂ ਇਨਕਮ ਚਾਹੀਦੀ ਹੈ, ਉਹ ਇਨਕਮ ਸੋਰਸ ਮੇਰੇ ਕੋਲ ਹੋਰ ਵੀ ਹੈਗੇ ਆ, ਪਰ ਸਿਰਫ ਮੈਨੂੰ ਇੱਕ ਸਪੋਰਟ ਚਾਹੀਦੀ ਹੈ ਤੁਹਾਡੀ, ਮੈਨੂੰ ਆਪਣੀ ਇੱਕ ਛੋਟੀ ਜਿਹੀ ਪਹਿਚਾਣ ਚਾਹੀਦੀ ਆ। ਪਲੀਜ਼ ਸਪੋਰਟ ਕਰਿਓ। Thank you very much.